ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਰੱਬ ਨੂੰ ਨਹੀਂ ਮੰਨਣਾ। ਸੋ ਦੋਸਤੋ, ਇਹ ਜੋ ਕਨਸੈਪਟ ਹੈ ਰੱਬ ਨੂੰ ਨਹੀਂ ਮੰਨਣਾ ਤੋਂ ਭਾਵ ਕੀ ਹੈ ਕਿ ਪ੍ਰਮਾਤਮਾ ਨੂੰ ਜੋ ਤੁਸੀਂ ਮੰਨਦੇ ਹੋ ਉਹਦੇ ਨਾਲ ਬਹੁਤ ਕੁਝ ਜੁੜਿਆ ਹੋਇਆ ਹੈ, ਜੋ ਤੁਹਾਡੀਆਂ ਭਾਵਨਾਵਾਂ ਦੇ ਵਿੱਚੋਂ ਨਿਕਲਿਆ ਹੈ ਤੇ ਤੁਹਾਡੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈ। ਹੁਣ ਤੱਕ ਪਰਮਾਤਮਾ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਗਈਆਂ, ਬਹੁਤ ਸਾਰੀਆਂ ਕਾਲਪਨਿਕ ਗੱਲਾਂ ਤੁਹਾਨੂੰ ਦੱਸੀਆਂ ਗਈਆਂ, ਬਹੁਤ ਸਾਰੇ ਝੂਠ ਤੁਹਾਡੇ ਸਿਰ ਮੜ੍ਹੇ ਗਏ, ਬਹੁਤ ਸਾਰੇ ਕਰਮ ਕਾਂਡ ਤੁਹਾਡੇ ਸਿਰ ਮੜ੍ਹੇ ਗਏ, ਪਰ ਅਸੀਂ ਕਦੇ ਵੀ ਗ੍ਰੰਥਾਂ ਨੂੰ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਕਦੇ ਵੀ ਸਾਡੇ ਗੁਰੂਆਂ ਦੇ, ਸਾਡੇ ਰਿਸ਼ੀਆਂ ਮੁਨੀਆਂ ਦੇ ਸਿਧਾਂਤਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਗੁਰੂ, ਸਾਡੇ ਰਿਸ਼ੀ ਮੁਨੀ ਕੀ ਆਖਦੇ ਸਨ, ਉਹ ਕਿਸ ਤਰ੍ਹਾਂ ਦੀ, ਦੀ ਗੱਲ ਕਰਦੇ ਸਨ, ਸਾਡੇ ਧਰਮ, ਸਾਡੇ ਧਾਰਮਿਕ ਗ੍ਰੰਥ, ਸਾਡੇ ਧਾਰਮਿਕ ਸਥਾਨ ਕੀ ਆਖਦੇ ਹਨ। ਸੋ ਆਪਾਂ ਇਸ ਵਿਸ਼ੇ ਦੇ ਵਿੱਚ ਕਹਿੰਦੇ ਹਾਂ ਕਿ ਪਰਮਾਤਮਾ ਨੂੰ ਮੰਨਣਾ ਕਿਉਂ ਨਹੀਂ ਹੈ ਤੇ ਪਰਮਾਤਮਾ ਨੂੰ ਕਿਵੇਂ ਮੰਨਣਾ ਹੈ। ਸੋ ਪਰਮਾਤਮਾ ਮੰਨਣ ਦਾ ਵਿਸ਼ਾ ਨਹੀਂ ਹੈ, ਪਰਮਾਤਮਾ ਜਾਣਨ ਦਾ ਵਿਸ਼ਾ ਹੈ, ਪਰਮਾਤਮਾ ਖੋਜਣ ਦਾ ਵਿਸ਼ਾ ਹੈ। ਸਾਡੇ ਧਰਮ ਗ੍ਰੰਥਾਂ ਨੇ ਪਰਮਾਤਮਾ ਨੂੰ ਮੰਨਣ ਦੀ ਗੱਲ ਕਦੇ ਵੀ ਨਹੀਂ ਕਹੀ। ਸਾਡੇ ਧਰਮ ਗ੍ਰੰਥਾਂ ਨੇ ਖੋਜਣ ਦੀ ਗੱਲ ਕੀਤੀ ਹੈ, ਸਾਡੇ ਧਰਮ ਨੇ ਖੋਜਣ ਦੀ ਗੱਲ ਕੀਤੀ ਹੈ। ਸੋ ਉਹ ਖੋਜ ਕਿਵੇਂ ਕਰਨੀ ਹੈ, ਕਿਵੇਂ ਜਾਣਨਾ ਹੈ, ਕਿਵੇਂ ਸਮਝਣਾ ਹੈ, ਨਿਰੇ ਮੂਕ ਦਰਸ਼ਕ ਹੋ ਕੇ ਜਾਂ ਅੰਧ ਭਗਤ ਹੋ ਕੇ ਵੀ ਅਸੀਂ ਜੇਕਰ ਕਹੀਏ ਕਿ ਅਸੀਂ ਪਰਮਾਤਮਾ ਨੂੰ ਜਾਣ ਲਿਆ ਤੇ ਅਸੀਂ ਨਹੀਂ ਜਾਣਦੇ। ਸਾਡੇ ਬਹੁਤ ਸਾਰੇ ਐਸੇ ਧਿਆਨ ਦੇ ਕੇਂਦਰ ਹਨ ਜਿਨ੍ਹਾਂ ਦੇ ਵਿੱਚ ਪਰਮਾਤਮਾ ਨੂੰ ਜਾਣ ਜਾਣਨ ਦੀ ਸਿਖਲਾਈ ਦਿੱਤੀ ਜਾਂਦੀ ਹੈ, ਪਰਮਾਤਮਾ ਨੂੰ ਪਾਉਣ ਦੀ ਸਿਖਲਾਈ ਦਿੱਤੀ ਜਾਂਦੀ ਹੈ, ਪਰ ਪਰਮਾਤਮਾ ਨੂੰ ਪਾਉਣ ਦੀ ਕੋਈ ਸਿਖਲਾਈ ਨਹੀਂ ਹੁੰਦੀ। ਕੋਈ ਵੀ ਐਸਾ ਕੇਂਦਰ ਪੂਰੇ ਸੰਸਾਰ ਵਿੱਚ ਨਹੀਂ ਬਣਿਆ ਜੋ ਪਰਮਾਤਮਾ ਨੂੰ ਪਾਉਣ ਦੀ ਕੋਈ ਸਿਖਲਾਈ ਦੇ ਸਕੇ। ਉਹਨਾਂ ਕੇਂਦਰਾਂ ਦੇ ਵਿੱਚ ਤੁਹਾਨੂੰ ਝੂਠ ਕਰਮਕਾਂਡ ਸਿਖਾਏ ਜਾਂਦੇ ਹਨ, ਇੱਕ ਕਲਪਨਾ ਦੇ ਨਾਲ ਤੁਹਾਨੂੰ ਬੰਨ੍ਹ ਦਿੱਤਾ ਜਾਂਦਾ ਹੈ ਜੋ ਤੁਹਾਨੂੰ ਕਿਤੇ ਵੀ ਲੈ ਕੇ ਨਹੀਂ ਜਾਵੇਗੀ। ਸਾਡੇ ਧਰਮ ਸ਼ਾਸਤਰ, ਸਾਡੇ ਧਰਮ ਗ੍ਰੰਥ, ਸਾਡੇ ਧਾਰਮਿਕ ਸਥਾਨ, ਸਾਡੇ ਗੁਰੂ ਸਾਹਿਬਾਨ, ਸਾਡੇ ਰਿਸ਼ੀ ਮੁਨੀ, ਸਾਡੇ ਪੁਰਾਤਨ ਸਨਾਤਨ ਗ੍ਰੰਥ ਪਰਮਾਤਮਾ ਨੂੰ ਜਾਣਨ ਦੀ ਗੱਲ ਕਰਦੇ ਹਨ, ਪਰਮਾਤਮਾ ਨੂੰ ਮੰਨਣ ਦੀ ਗੱਲ ਨਹੀਂ ਕਰਦੇ, ਪਰਮਾਤਮਾ ਦੀ ਖੋਜ ਦੀ ਗੱਲ ਕਰਦੇ ਹਨ। ਜੇਕਰ ਪਰਮਾਤਮਾ ਨੂੰ ਮੰਨਣ ਦੀ ਗੱਲ ਹੁੰਦੀ ਤਾਂ ਕਦੇ ਵੀ ਸਿਮਰਨ ਦੀ ਗੱਲ ਨਾ ਹੁੰਦੀ, ਕਦੇ ਵੀ ਧਿਆਨ ਦੀ ਗੱਲ ਨਾ ਹੁੰਦੀ, ਕਦੇ ਵੀ ਸਮਾਧੀ ਦੀ ਗੱਲ ਨਾ ਹੁੰਦੀ। ਗੁਰੂ ਨਾਨਕ ਦਾ ਸਿਧਾਂਤ ਤਾਂ ਬਿਲਕੁਲ ਅਲੱਗ ਸੀ। ਗੁਰੂ ਨਾਨਕ ਕਹਿੰਦੇ ਸੀ, ਨਾਮ ਜਪੋ ਵੰਡ ਛਕੋ, ਕਿਰਤ ਕਰੋ ਨਾਮ ਜਪੋ ਵੰਡ ਛਕੋ। ਸੋ ਕਿਰਤ ਦੇ ਵਿੱਚ ਵੀ ਪਰਮਾਤਮਾ ਹੀ ਪਾਇਆ ਜਾਂਦਾ ਹੈ। ਕਿਰਤ ਦੇ ਰਾਹੀਂ ਵੀ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ, ਜਾਣ ਸਕਦੇ ਹਾਂ, ਖੋਜ ਸਕਦੇ ਹਾਂ।
ਜਿਨ੍ਹਾਂ ਰੂਹਾਂ ਨੇ ਇਸ ਇਹਨਾਂ ਵਿਸ਼ਿਆਂ ਦੇ ਉੱਤੇ ਖੋਜ ਕੀਤੀ ਹੈ, ਪਰਮਾਤਮਾ ਦੇ ਉੱਤੇ ਖੋਜ ਕੀਤੀ ਹੈ। ਸੋ ਜੋ ਪਰਮਾਤਮਾ ਨੂੰ ਖੋਜਣ ਦਾ ਕਨਸੈਪਟ ਹੈ, ਉਹ ਇੱਕ ਬੜਿਆ ਹੀ ਲੁਕਿਆ ਹੋਇਆ ਕਨਸੈਪਟ ਹੈ। ਸਾਡੇ ਧਰਮ ਸ਼ਾਸਤਰ ਸਾਨੂੰ ਅੰਦਰੋਂ ਖੋਜ ਦੀ ਗੱਲ ਕਰਦੇ ਹਨ। ਸੋ ਪਰਮਾਤਮਾ ਜੋ ਹੈ ਉਹ ਨਿਰਾਕਾਰ ਹੈ, ਉਹ ਜੂਨਾਂ ਵਿੱਚ ਨਹੀਂ ਹੁੰਦਾ, ਉਹਦਾ ਕੋਈ ਰੂਪ ਨਹੀਂ, ਕੋਈ ਸਰੂਪ ਨਹੀਂ, ਉਹ ਨਾ ਜੰਮਦਾ ਹੈ ਨਾ ਮਰਦਾ ਹੈ। ਉਹ ਆਦਿ ਤੋਂ ਲੈ ਕੇ ਅੰਤ ਤੋਂ ਅੰਤ ਤੋਂ ਬਾਅਦ ਤੱਕ ਵੀ ਹੈ। ਪਰ ਫਿਰ ਅਸੀਂ ਪਰਮਾਤਮਾ ਨੂੰ ਮੰਨੀਏ ਕਿਵੇਂ? ਪਰਮਾਤਮਾ ਨੂੰ ਮੰਨਣਾ ਨਹੀਂ ਹੈ, ਪਰਮਾਤਮਾ ਨੂੰ ਜਾਣਨਾ ਹੈ, ਪਰਮਾਤਮਾ ਦੇ ਵਿੱਚ ਉਤਰਨਾ ਹੈ। ਬਹੁਤ ਪੁਰਾਣੀ ਇੱਕ ਕਥਾ ਹੈ, ਸਮੁੰਦਰ ਦੇ ਵਿੱਚ ਜਿਹੜੀ ਬੂੰਦ ਡਿੱਗਦੀ ਹੈ ਉਹ ਸਮੁੰਦਰ ਹੋ ਜਾਂਦੀ ਹੈ। ਕੋਈ ਨਮਕ ਦੀ ਡਲੀ ਸਮੁੰਦਰ ਦੇ ਵਿੱਚੋਂ ਨਮਕ ਦੀ ਡਲੀ ਨਮਕ ਨੂੰ ਲੱਭਣ ਗਈ, ਹੁਣ ਸਮੁੰਦਰ ਹੀ ਹੋ ਗਈ। ਸੋ ਪਰਮਾਤਮਾ ਪਰਮਾਤਮਾ ਦੀ ਖੋਜ ਪਰਮਾਤਮਾ ਦੇ ਵਿੱਚ ਤੁਹਾਨੂੰ ਰਲਾ ਦਿੰਦੀ ਹੈ, ਪਰਮਾਤਮਾ ਹੀ ਕਰ ਦਿੰਦੀ ਹੈ। ਪਰ ਜੇਕਰ ਤੁਹਾਡੇ ਅੰਦਰ ਫਿਰ ਵੀ ਕਿਤੇ ਨਾ ਕਿਤੇ ਇਹ ਧਰਮੀ ਹੋਣ ਦਾ ਹੰਕਾਰ ਹੈ, ਮੈਂ ਧਰਮੀ, ਮੈਂ ਸਿਮਰਨ ਵਾਲਾ, ਮੈਂ ਸਮਾਧੀ ਵਾਲਾ, ਮੈਂ ਸਵੇਰੇ ਅੰਮ੍ਰਿਤ ਵੇਲੇ ਉੱਠਣ ਵਾਲਾ, ਤੇ ਫਿਰ ਤੁਸੀਂ ਧਰਮੀ ਨਹੀਂ ਹੋ, ਫਿਰ ਤੁਸੀਂ ਪਰਮਾਤਮਾ ਦੇ ਨਜ਼ਦੀਕ ਨਹੀਂ ਹੋ, ਫਿਰ ਤੁਸੀਂ ਪਖੰਡੀ ਹੋ। ਜੇ ਤੁਹਾਨੂੰ ਲੱਗਦਾ ਹੈ ਤੁਸੀਂ ਧਰਮੀ ਹੋ, ਤੁਹਾਡੇ ਅੰਦਰ ਇੱਕ ਮੈਂ ਬੋਲਦੀ ਹੈ, ਤੁਹਾਨੂੰ ਦੂਸਰੇ ਦੇ ਔਗਣ ਵਿਖਾਈ ਦਿੰਦੇ ਹਨ, ਆਪਣੇ ਔਗਣ ਨਹੀਂ ਦਿਖਾਈ ਦਿੰਦੇ, ਤੁਹਾਨੂੰ ਦੂਸਰਿਆਂ ਵਿੱਚ ਕਮੀਆਂ ਵਿਖਾਈ ਦਿੰਦੀਆਂ ਹਨ, ਫਿਰ ਤੁਹਾਨੂੰ ਜ਼ਰੂਰਤ ਹੈ ਖੋਜ ਦੀ, ਜਾਣਨ ਦੀ, ਗਿਆਨ ਦੀ ਖੋਜ ਜ਼ਰੂਰਤ ਹੈ। ਕਿਉਂਕਿ ਅਸਲ ਧਰਮ ਅਸਲ ਧਰਮ ਕਦੇ ਵੀ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਵਿੱਚ ਕਮੀਆਂ ਕੱਢੋ। ਅਸਲ ਧਰਮ ਕਦੇ ਨਹੀਂ ਕਹਿੰਦਾ ਤੁਸੀਂ ਕਿਸੇ ਨੋਕਾ ਚੋਕੀ ਕਰੋ। ਅਸਲ ਧਰਮ ਕਹਿੰਦਾ ਖੁਦ ਦੇ ਵਿੱਚ ਜੀਓ, ਖੁਦ ਨੂੰ ਦੇਖੋ, ਖੁਦ ਨੂੰ ਜਾਣੋ, ਖੁਦ ਵਿੱਚੋਂ ਹੀ ਖੁਦਾ ਪ੍ਰਾਪਤ ਹੋਵੇਗਾ, ਖੁਦ ਵਿੱਚੋਂ ਹੀ ਪਰਮਾਤਮਾ ਪ੍ਰਾਪਤ ਹੋਵੇਗਾ। ਸਾਡੇ ਧਾਰਮਿਕ ਸਥਾਨ, ਸਾਡੇ ਮੰਦਰ, ਗੁਰਦੁਆਰੇ, ਸਾਡੇ ਧਾਰਮਿਕ ਗ੍ਰੰਥ ਇਹ ਹਵਾਲਾ ਦਿੰਦੇ ਹਨ ਪਰਮਾਤਮਾ ਦੀ ਹੋਂਦ ਦਾ ਵੀ ਇੱਕ ਕੋਈ ਕੋਈ ਸ਼ਕਤੀ ਹੈ। ਸਾਡੇ ਗੁਰੂਆਂ ਨੇ, ਸਾਡੇ ਰਿਸ਼ੀ ਮੁਨੀਆਂ ਨੇ ਕੋਈ ਖੋਜ ਕੀਤੀ ਸੀ, ਉਹ ਹਵਾਲਾ ਦਿੰਦੇ ਹਨ। ਉਹ ਪਖੰਡ ਨਹੀਂ ਹੈ, ਝੂਠ ਨਹੀਂ ਹੈ, ਉਹ ਹਵਾਲਾ ਦਿੰਦੇ ਹਨ ਵੀ ਅਸੀਂ ਇਹਨਾਂ ਰਸਤਿਆਂ ਤੇ ਚੱਲ ਕੇ ਆ ਆ ਵਿਧੀਆਂ ਅਪਣਾ ਕੇ ਉਸ ਖੋਜ ਦੇ ਵਿੱਚ ਉਤਰੇ ਹਾਂ, ਖੋਜ ਤੱਕ ਪਹੁੰਚੇ ਹਾਂ, ਉਸ ਮਾਰਗ ਨੂੰ ਅਪਣਾ ਕੇ ਉਸ ਪਰਮਾਤਮਾ ਦੀ ਸ਼ਕਤੀ ਨੂੰ ਸਮਝਿਆ, ਇੱਕ ਊਰਜਾ ਨੂੰ, ਇੱਕ ਬ੍ਰਹਿਮੰਡ ਦੀ ਸ਼ਕਤੀ ਨੂੰ ਸਮਝਿਆ ਹੈ। ਅਸੀਂ ਮੰਦਰਾਂ ਗੁਰਦੁਆਰਿਆਂ ਨੂੰ ਸਿਰਫ ਇੱਕ ਪੂਜਣ ਦਾ ਹੀ ਜਰੀਆ ਬਣਾਇਆ, ਅਸੀਂ ਉਹਨਾਂ ਤੋਂ ਕੁਝ ਸਿੱਖਿਆ ਨਹੀਂ। ਅਸੀਂ ਨਾ ਧਰਮ ਗ੍ਰੰਥਾਂ ਤੋਂ ਕੁਝ ਸਿੱਖਿਆ ਹੈ, ਨਾ ਅਸੀਂ ਸਾਡੇ ਧਾਰਮਿਕ ਸ਼ਾਸਤਰਾਂ ਤੋਂ ਕੁਝ ਸਿੱਖਿਆ ਹੈ, ਨਾ ਅਸੀਂ ਆਪਣੇ ਮੰਦਰ ਗੁਰਦੁਆਰਿਆਂ ਤੋਂ ਕੁਝ ਸਿੱਖਿਆ ਹੈ, ਕਿਉਂਕਿ ਉਹਨਾਂ ਨਾਲ ਬਹੁਤ ਡੂੰਘੀਆਂ ਗੱਲਾਂ ਜੁੜੀਆਂ ਹੋਈਆਂ ਜੋ ਕਾਲਪਨਿਕ ਨਹੀਂ ਹਨ, ਉਹ ਸੱਚ ਹਨ। ਸਾਡੇ ਧਾਰਮਿਕ ਸਥਾਨਾਂ ਦੇ ਨਾਲ ਬਹੁਤ ਡੂੰਘੀਆਂ ਡੂੰਘੀਆਂ ਗੱਲਾਂ ਜੁੜੀਆਂ ਹੋਈਆਂ ਹਨ। ਅਸੀਂ ਕਿੰਤੂ ਕਰਨ ਲੱਗੇ ਮਿੰਟ ਲਾਉਣੇ ਆ, ਅਸੀਂ ਕਿੰਤੂ ਕਰਦੇ ਇਹ ਗੱਲ ਹੋ ਨਹੀਂ ਸਕਦੀ, ਆਹ ਗੱਲ ਐ ਨਹੀਂ ਹੋ ਸਕਦੀ। ਸਭ ਗੱਲਾਂ ਸੱਚ ਨੇ, ਸਭ ਕੁਝ ਹੋ ਸਕਦਾ ਹੈ।
ਪਰ ਤਦ ਤੱਕ ਤੁਹਾਨੂੰ ਭਰੋਸਾ ਨਹੀਂ ਹੋਵੇਗਾ ਜਦ ਤੱਕ ਤੁਸੀਂ ਉਸ ਦੀ ਖੋਜ ਵਿੱਚ ਨਹੀਂ ਉਤਰੋਗੇ। ਤਦ ਤੱਕ ਤੁਸੀਂ ਉਸ ਤੇ ਯਕੀਨ ਨਹੀਂ ਕਰ ਪਾਓਗੇ ਜਦ ਤੱਕ ਤੁਸੀਂ ਉਸ ਦੀ ਖੋਜ ਵਿੱਚ ਨਹੀਂ ਉਤਰੋਗੇ। ਖੋਜ ਤਾਂ ਕਰਨੀ ਹੀ ਪੈਣੀ ਆ। ਵਿਗਿਆਨ ਵੀ ਖੋਜ ਤੇ ਖੜਾ ਹੋਇਆ, ਧਰਮ ਵੀ ਖੋਜ ਤੇ ਖੜਾ ਹੋਇਆ। ਸੋ ਪਰਮਾਤਮਾ ਨੂੰ ਨਿਰਾ ਮੰਨਣਾ ਨਹੀਂ, ਕਿਸੇ ਦੇ ਕਹੇ ਕਹਾਏ ਦੇ ਉੱਤੇ ਉਸ ਤਰ੍ਹਾਂ ਦੇ ਕਰਮ ਕਾਂਡ ਵਿੱਚ ਨਹੀਂ ਪੈਣਾ। ਪਰਮਾਤਮਾ ਕਦੇ ਵੀ ਤੁਹਾਨੂੰ ਕਰਮ ਕਾਂਡ ਕਰਨ ਦੇ ਲਈ ਨਹੀਂ ਕਹਿੰਦਾ। ਪਰਮਾਤਮਾ ਤੁਹਾਨੂੰ ਸਾਦਾ ਜੀਵਨ ਜਿਉਣ ਦੀ ਗੱਲ ਕਰਦਾ ਹੈ, ਬਿਲਕੁਲ ਆਜ਼ਾਦ, ਕਰਮ ਕਾਂਡ ਤੋਂ ਮੁਕਤ ਜੀਵਨ ਜਾਂਚ ਦੀ ਗੱਲ ਕਰਦਾ ਹੈ ਪਰਮਾਤਮਾ। ਪਰਮਾਤਮਾ ਕੌਣ ਹੈ? ਤੁਹਾਡੇ ਹਿਰਦੇ ਦੇ ਭਾਵਾਂ ਵਿੱਚ ਉਪਜੀ ਹੋਈ ਇੱਕ ਊਰਜਾ ਪਰਮਾਤਮਾ ਹੈ, ਜੋ ਸੱਚੀ ਸੁੱਚੀ ਸ਼ਕਤੀ ਹੈ। ਤੁਹਾਡੇ ਅੰਦਰ ਪ੍ਰੇਮ ਰਸ ਪੈਦਾ ਕਰਨ ਵਾਲੀ ਸ਼ਕਤੀ ਹੀ ਪਰਮਾਤਮਾ ਹੈ। ਤੁਹਾਡੇ ਹਿਰਦੇ ਦੇ ਵਿੱਚ ਵਿਰਾਗ ਪੈਦਾ ਕਰਨ ਵਾਲੀ ਹੀ ਸ਼ਕਤੀ ਹੀ ਪਰਮਾਤਮਾ ਹੈ। ਤੁਹਾਡੇ ਕਰਮ ਨੂੰ ਸਿਰਜਣ ਵਾਲੀ ਸ਼ਕਤੀ ਹੀ ਪਰਮਾਤਮਾ ਹੈ। ਤੁਹਾਡੇ ਬੋਲਾਂ ਵਿੱਚ ਵਿਚਰਨ ਵਾਲੀ ਹੀ ਸ਼ਕਤੀ ਪਰਮਾਤਮਾ ਹੈ। ਤੁਹਾਡੇ ਕਰਮ ਨੂੰ ਸੁਚਾਰੂ ਬਣਾਉਣ ਵਾਲੀ ਸ਼ਕਤੀ ਹੀ ਪਰਮਾਤਮਾ ਹੈ। ਤੁਹਾਡੇ ਕਰਮ ਨੂੰ ਉੱਚਾ ਸੁੱਚਾ ਬਣਾਉਣ ਵਾਲੀ ਸ਼ਕਤੀ ਹੀ ਪਰਮਾਤਮਾ ਹੈ। ਉਹ ਤੁਹਾਡੇ ਵਿੱਚ ਹਰ ਵਕਤ ਵਿਚਰ ਰਹੀ ਹੈ। ਉਹ ਪੂਰੇ ਸੰਸਾਰ ਦੇ ਵਿੱਚ ਜੀਵ, ਹਰ ਇੱਕ ਜੀਵ ਦੇ ਵਿੱਚ, ਇਸ ਬ੍ਰਹਿਮੰਡ ਦੇ ਕਣ ਕਣ ਦੇ ਵਿੱਚ ਉਹ ਸ਼ਕਤੀ ਵਿਚਰ ਰਹੀ ਹੈ। ਉਹੀ ਊਰਜਾ ਪੂਰੇ ਬ੍ਰਹਿਮੰਡ ਨੂੰ ਸੰਚਾਲਿਤ ਕਰ ਰਹੀ ਹੈ। ਮੇਰੇ ਕਹੇ ਤੇ ਜਾਂ ਕਿਸੇ ਦੇ ਕਹੇ ਤੇ ਪ੍ਰਮਾਤਮਾ ਨੂੰ ਮੰਨਣਾ ਨਹੀਂ, ਪ੍ਰਮਾਤਮਾ ਨੂੰ ਜਾਣਨਾ ਹੈ, ਪ੍ਰਮਾਤਮਾ ਨੂੰ ਖੋਜਣਾ ਹੈ, ਪ੍ਰਮਾਤਮਾ ਦੀ ਉਸ ਊਰਜਾ ਨੂੰ ਜਾਣਨਾ ਹੈ। ਜੇ ਤੁਹਾਨੂੰ ਕੋਈ ਕਹੇ ਪ੍ਰਮਾਤਮਾ ਨਹੀਂ ਹੈ, ਮੰਨ ਲਓ ਨਹੀਂ ਹੈ, ਕਿਉਂਕਿ ਉਹਨੇ ਖੋਜਿਆ ਨਹੀਂ। ਜੇ ਤੁਹਾਨੂੰ ਪ੍ਰਮਾਤਮਾ ਕਹੇ ਪ੍ਰਮਾਤਮਾ ਹੈ, ਹੈ, ਕਿਉਂਕਿ ਉਸਨੇ ਕੁਛ ਨਾ ਕੁਛ ਪ੍ਰਾਪਤ ਕੀਤਾ, ਪਰ ਕਿਵੇਂ ਪ੍ਰਾਪਤ ਕੀਤਾ, ਕਿਵੇਂ ਜਾਣਿਆ, ਇਹ ਇਹ ਵਿਸ਼ਾ ਸਭ ਤੋਂ ਜ਼ਰੂਰੀ ਹੈ। ਜੇ ਕੋਈ ਕਹਿੰਦਾ ਪ੍ਰਮਾਤਮਾ ਨਹੀਂ ਹੈ, ਉਸ ਨੂੰ ਕੁਝ ਮਿਲਿਆ ਨਹੀਂ, ਉਸ ਨੂੰ ਕੋਈ ਸਮਝ ਨਹੀਂ ਆਈ, ਠੀਕ ਹੈ, ਉਹ ਸਹੀ ਹੈ, ਉਸ ਲਈ ਨਹੀਂ ਹੈ। ਜੇ ਉਹ ਕਹਿੰਦਾ ਹੈ ਪ੍ਰਮਾਤਮਾ ਹੈ, ਉਸਨੇ ਕੁਝ ਜਾਣਿਆ, ਉਸਦੇ ਕੋਈ ਅਨੁਭਵ ਹਨ, ਉਹ ਤਾਂ ਕਹਿ ਰਿਹਾ ਹੈ ਪ੍ਰਮਾਤਮਾ ਹੈ। ਇਹ ਦੋਨੇ ਵਿਸ਼ੇ ਖੋਜ ਦੇ ਨਾਲ ਜੁੜੇ ਹੋਏ ਹਨ। ਇੱਕ ਦੀ ਖੋਜ ਹੈ, ਉਸ ਨੂੰ ਕੁਝ ਪ੍ਰਾਪਤ ਨਹੀਂ ਹੋਇਆ, ਉਸ ਨੂੰ ਪ੍ਰਮਾਤਮਾ ਬਾਰੇ ਕੁਝ ਗਿਆਨ ਨਹੀਂ ਹੋਇਆ। ਇੱਕ ਦੀ ਖੋਜ ਹੈ, ਉਸ ਨੂੰ ਪਰਮਾਤਮਾ ਬਾਰੇ ਕੁਝ ਪ੍ਰਾਪਤ ਹੋਇਆ, ਕੁਝ ਗਿਆਨ ਹੋਇਆ। ਦੋਨੇ ਚੀਜ਼ਾਂ ਖੋਜ ਦੀਆਂ ਹਨ। ਹੁਣ ਇੱਥੇ ਤੁਸੀਂ ਕਿਸੇ ਦੇ ਪਿੱਛੇ ਲੱਗਣਾ ਹੈ ਨਹੀਂ, ਤੁਸੀਂ ਕਿਸੇ ਦੇ ਪਿੱਛੇ ਨਹੀਂ ਲੱਗਣਾ, ਤੁਸੀਂ ਆਪਣੀ ਖੋਜ ਤੇ ਨਿਕਲਣਾ ਹੈ, ਗ੍ਰੰਥਾਂ ਦਾ ਅਧਿਐਨ ਕਰਨਾ ਹੈ, ਅੰਦਰ ਉਤਰਨਾ ਹੈ, ਪਿਆਰ ਵਿੱਚ ਉਤਰਨਾ ਹੈ, ਪ੍ਰੇਮ ਵਿੱਚ ਉਤਰਨਾ ਹੈ, ਪੂਰੇ ਸੰਸਾਰ ਨੂੰ ਪਰਮਾਤਮਾ ਰੂਪ ਜਾਣਨਾ ਹੈ।
ਉਹੀ ਇੱਕ ਸ਼ਕਤੀ, ਉਹੀ ਬ੍ਰਹਿਮੰਡ ਦੀ ਸ਼ਕਤੀ ਤੁਹਾਡੇ ਅੰਦਰ ਵਿਚਰਦੀ ਹੈ। ਜਿੰਨਾ ਬ੍ਰਹਿਮੰਡ ਬਾਹਰ ਹੈ, ਉਨਾ ਤੁਹਾਡੇ ਅੰਦਰ ਹੈ। ਤੁਹਾਨੂੰ ਕੋਈ ਤਾਂ ਚਲਾ ਰਿਹਾ ਹੈ, ਤੁਹਾਨੂੰ ਕੋਈ ਤਾਂ ਸਵਾਸ ਦੇ ਰਿਹਾ ਹੈ। ਜਿਹੜੀ ਊਰਜਾ ਤੁਸੀਂ ਲਈ ਹੈ, ਤੁਹਾਡੇ ਅੰਦਰ ਊਰਜਾ ਵਿਚਰ ਰਹੀ ਹੈ, ਤੁਹਾਡੇ ਅੰਦਰ ਜੋ ਊਰਜਾ ਚੱਲ ਰਹੀ ਹੈ, ਤੁਹਾਡੇ ਸਰੀਰ ਨੂੰ ਚਲਾ ਰਹੀ ਹੈ, ਉਹ ਪੌਦਿਆਂ ਤੋਂ ਆਈ ਹੈ, ਭੋਜਨ ਤੋਂ ਆਈ ਹੈ। ਭੋਜਨ ਨੂੰ ਵੀ ਤਾਂ ਕਿਤੋਂ ਊਰਜਾ ਮਿਲੀ ਹੈ, ਸੂਰਜ ਤੋਂ ਮਿਲੀ ਹੈ, ਸੂਰਜ ਨੂੰ ਵੀ ਤਾਂ ਕਿਤੋਂ ਊਰਜਾ ਮਿਲੀ ਹੈ। ਇਹ ਬਹੁਤ ਲੰਮਾ ਚੌੜਾ ਪ੍ਰੋਸੈਸ ਬਣ ਜਾਂਦਾ, ਜਿਸ ਨੂੰ ਸਮਝਣ ਦੇ ਲਈ ਬਹੁਤ ਮਹੀਨ, ਬਹੁਤ ਬਰੀਕ ਬੁੱਧੀ ਦੀ ਜ਼ਰੂਰਤ ਹੁੰਦੀ ਹੈ। ਪਰਮਾਤਮਾ ਮੰਨਣ ਦਾ ਵਿਸ਼ਾ ਨਹੀਂ, ਪਰਮਾਤਮਾ ਜਾਣਨ ਦਾ ਵਿਸ਼ਾ, ਖੋਜਣ ਦਾ ਵਿਸ਼ਾ। ਇਸ ਕਰਕੇ ਖੋਜ ਜ਼ਰੂਰੀ ਹੈ। ਪਰਮਾਤਮਾ ਨੂੰ ਖੋਜਣ ਕਿਤੇ ਜੰਗਲ ਪਹਾੜਾਂ ਦੇ ਵਿੱਚ ਨਹੀਂ ਜਾਣਾ, ਆਪਣੇ ਅੰਦਰ ਹੀ ਉਤਰਨਾ, ਅੰਦਰ ਦੇ ਜੰਗਲ ਪਹਾੜਾਂ ਵਿੱਚ ਉਤਰਨਾ। ਘਰ-ਬਾਰ ਨਹੀਂ ਛੱਡਣਾ, ਪਰਿਵਾਰ ਨਹੀਂ ਛੱਡਣਾ। ਪਰਮਾਤਮਾ ਨੂੰ ਤੁਸੀਂ ਘਰ ਗ੍ਰਹਿਸਥ ਵਿੱਚ ਰਹਿੰਦੇ, ਆਪਣੇ ਹਰ ਰੋਜ਼ ਦੇ ਕਰਮ ਕਰਦੇ, ਆਪਣੀ ਦੁਕਾਨ ਤੇ ਬਹਿੰਦੇ, ਆਪਣੇ ਕਾਰੋਬਾਰ ਕਰਦੇ, ਆਪਣੀ ਨੌਕਰੀ ਕਰਦੇ, ਤੁਸੀਂ ਜਾਣ ਸਕਦੇ ਹੋ। ਪਰਮਾਤਮਾ ਤੁਹਾਡੀ ਕਿਸੇ ਗੱਲ ਤੋਂ ਵੀ ਕਦੇ ਨਾਰਾਜ਼ ਨਹੀਂ ਹੁੰਦਾ। ਪਰਮਾਤਮਾ ਤੁਹਾਡੇ ਕਰਮ ਕਰਮ ਦੇ ਆਧਾਰ ਤੇ ਹੀ ਤੁਹਾਡੇ ਜੀਵਨ ਦੇ ਚੱਕਰ ਨੂੰ ਚਲਾਉਂਦਾ ਹੈ। ਜਿਸ ਦਾ ਜੈਸਾ ਕਰਮ ਵੈਸੇ ਤੁਹਾਡਾ ਜੀਵਨ ਹੋ ਜਾਵੇਗਾ। ਸੋ ਪਰਮਾਤਮਾ ਕਿਤੇ ਵੀ ਤੁਹਾਨੂੰ ਜਾਣ ਦੀ ਲੋੜ ਨਹੀਂ। ਪਰਮਾਤਮਾ ਨੂੰ ਲੱਭਣ ਦੇ ਲਈ ਤੁਹਾਨੂੰ ਉਹ ਕਿਤੇ ਨਹੀਂ ਮਿਲੇਗਾ, ਕਦੋਂ ਵੀ ਮਿਲੇਗਾ। ਅੰਦਰ ਦਾ ਕੁੰਡਾ ਖੜਕਾ ਦੇਣਾ, ਖੜਕਾਉਣ ਦੀ ਕੋਸ਼ਿਸ਼ ਕਰਨਾ, ਇੱਕ ਵਾਰੀ ਖੜਕਾਉਣਾ, ਦੋ ਵਾਰੀ ਖੜਕਾਉਣਾ, ਤਿੰਨ ਵਾਰੀ ਖੜਕਾਉਣਾ, ਤੁਹਾਡਾ ਦਰਵਾਜ਼ਾ ਖੁੱਲੇਗਾ ਹੀ ਖੁੱਲੇਗਾ। ਇਹ ਕੋਈ ਕਲਪਨਾ ਨਹੀਂ ਹੈ, ਇਹ ਇੱਕ ਖੋਜ ਹੈ, ਖੋਜ ਦਾ ਇੱਕ ਸਿਧਾਂਤ ਹੈ। ਅਗਰ ਤੁਹਾਡੇ ਮਨ ਦੇ ਵਿੱਚ ਕਿਤੇ ਵੀ ਕੋਈ ਨਾ ਕੋਈ ਪਰਮਾਤਮਾ ਨੂੰ ਜਾਣਨ ਦੀ ਕੋਈ ਛੋਟਾ ਜਿਹਾ ਵੀ ਬੀਜ ਹੈ, ਤਾਂ ਤੁਸੀਂ ਪਰਮਾਤਮਾ ਨੂੰ ਜਾਣ ਲਵੋਗੇ, ਪਰਮਾਤਮਾ ਨੂੰ ਖੋਜ ਲਵੋਗੇ। ਸੋ ਅੱਜ ਦੇ ਲਈ ਇੰਨਾ ਹੀ। ਮੈਨੂੰ ਆਸ ਹੈ ਪਰਮਾਤਮਾ ਸੰਬੰਧੀ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਅੱਜ ਤੁਹਾਨੂੰ ਮਿਲ ਗਏ ਹੋਣਗੇ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।